ਖੌਫਨਾਕ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਨਿਰਮਾਣ ਅਧੀਨ ਬਿਲਡਿੰਗ ਰਾਹ ਜਾਂਦੇ ਲੋਕਾਂ ਦੇ ਉੱਪਰ ਡਿੱਗਦੀ ਹੈ ਔਰ ਜਦੋਂ ਡਿੱਗਦੀ ਹੈ ਤਾਂ ਲੋਕ ਹੇਠਾਂ ਦੱਬੇ ਜਾਂਦੇ ਨੇ। ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਹੀ ਸਕਦੇ ਹੋ, ਮੌਕੇ ਦੀ CCTV ਦਿਖਾ ਰਹੇ ਹਾਂ ਕਿ ਕਿਵੇਂ ਆਪਣੇ ਧਿਆਨ ਲੋਕ ਜਿਹੜੇ ਨੇ ਉਹ ਇਸ ਗਲੀ ਦੇ ਵਿੱਚ ਤੁਰੇ ਆ ਰਹੇ ਨੇ ਔਰ ਤੁਰੇ ਆਉਂਦਿਆਂ ਤੇ ਜਿਹੜੀ ਨਿਰਮਾਣ ਅਧੀਨ ਬਿਲਡਿੰਗ ਹੁੰਦੀ ਹੈ, ਉਹ ਬਿਲਡਿੰਗ ਜਿਹੜੀ ਹੈ ਇਹਨਾਂ ਲੋਕਾਂ ਦੇ ਉੱਪਰ ਡਿੱਗ ਜਾਂਦੀ ਹੈ ਔਰ ਲੋਕਾਂ ਦੇ ਉੱਪਰ ਡਿੱਗਣ ਦੇ ਕਰਕੇ ਜਿਹੜੇ ਲੋਕ ਸੀਗੇ ਉਹ ਹੇਠਾਂ ਦੱਬੇ ਜਾਂਦੇ ਹੈ। ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਲੋਕਾਂ ਨੇ ਕੋਸ਼ਿਸ਼ ਕੀਤੀ, ਜਦੋਂ ਬਿਲਡਿੰਗ ਡਿੱਗਦੀ ਹੈ ਲੋਕਾਂ ਦੇ ਉੱਪਰ ਤਾਂ ਦੇਖੋ ਤੁਸੀਂ ਮਲਬੇ ਦੇ ਹੇਠਾਂ ਲੋਕ ਦੱਬੇ ਜਾਂਦੇ ਆ। ਹਾਲਾਂਕਿ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਕੱਢਣ ਗਏ ਸੀ ਉਹਨਾਂ ਦੇ ਉੱਪਰ ਵੀ ਇੱਕ ਵਾਰੀ ਹੋਰ ਫਿਰ ਮਲਬਾ ਜਿਹੜਾ ਡਿੱਗ ਜਾਂਦਾ ਹੈ, ਯਾਨੀ ਕਿ ਦੋ ਵਾਰ ਮਲਬਾ ਡਿੱਗਦਾ ਹੈ। ਪਹਿਲਾਂ ਜਿਹੜੇ ਲੋਕ ਤੁਰੇ ਆ ਰਹੇ ਸੀਗੇ ਉਹ ਗਲੀ ਦੇ ਵਿੱਚ, ਉਹਨਾਂ ਦੇ ਉੱਪਰ ਪਹਿਲਾਂ ਮਲਬਾ ਡਿੱਗਦਾ ਹੈ। ਨਿਰਮਾਣ ਅਧੀਨ ਇਹ ਬਿਲਡਿੰਗ ਸੀਗੀ। ਦੱਸਿਆ ਜਾ ਰਿਹਾ ਕਿ ਬੀਤੇ ਦਿਨ ਤੋਂ ਇਸ ਬਿਲਡਿੰਗ ਦਾ ਨਿਰਮਾਣ ਜਿਹੜਾ ਚੱਲ ਰਿਹਾ ਔਰ ਮਦਦ ਕਰਨ ਗਏ ਲੋਕਾਂ ਦੇ ਉੱਪਰ ਵੀ ਮਲਬਾ ਜਿਹੜਾ ਉਹ ਆਣ ਡਿੱਗਦਾ ਹੈ। ਇਹ ਤਸਵੀਰਾਂ ਦਿਖਾ ਰਹੇ ਹਾਂ, ਬੜੀਆਂ ਭਿਆਨਕ ਤੇ ਖੌਫਨਾਕ ਤਸਵੀਰਾਂ ਨੇ, ਜਿੱਥੋਂ ਲੋਕ ਗੁਜ਼ਰ ਰਹੇ ਸੀਗੇ। ਸ਼ਾਮ ਦਾ ਇਹ ਸਮਾਂ ਦੱਸਿਆ ਜਾ ਰਿਹਾ ਹੈ। ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਦਿੱਲੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਦਿੱਲੀ ਦੇ ਮੰਡਾਵਲੀ ਇਲਾਕੇ ਦੇ ਵਿੱਚ, ਜਿੱਥੇ ਇਹ ਬਿਲਡਿੰਗ ਦਾ ਨਿਰਮਾਣ ਜਿਹੜਾ ਆ ਉਹ ਚੱਲ ਰਿਹਾ ਸੀ ਔਰ ਜਿਹਦੀ ਇੱਕ ਦੀਵਾਰ ਜਿਹੜੀ ਹੈ ਉਹ ਰਾਹ ਜਾਂਦੇ ਲੋਕਾਂ ਦੇ ਉੱਪਰ ਜਾ ਡਿੱਗਦੀ ਹੈ। ਮਹਿਲਾਵਾਂ ਨੇ ਜਿਹੜੇ ਉਹਨਾਂ ਦੇ ਉੱਪਰ ਮਲਬਾ ਡਿੱਗਦਾ ਹੈ, ਫਿਰ ਉੱਠਦੀਆਂ ਨੇ ਔਰ ਪਿੱਛੇ ਚਲੀਆਂ ਜਾਂਦੀਆਂ। ਹਾਲਾਂਕਿ ਦੋ ਬੰਦੇ ਜਿਹੜੇ ਹੈ ਉਹਨਾਂ ਦੀ ਮੌਤ ਹੋ ਚੁੱਕੀ ਹੈ, ਕਿਉਂਕਿ ਉਹਨਾਂ ਦੇ ਉੱਪਰ ਸਿਰ ਦੇ ਉੱਪਰ ਆਣ ਕੇ ਜਦੋਂ ਇੱਕਦਮ ਸਾਰੇ ਦਾ ਸਾਰਾ ਮਲਬਾ ਜਿਹੜਾ ਉਹ ਡਿੱਗਦਾ ਹੈ ਤਾਂ ਉਹਨਾਂ ਦੇ ਕੋਲ ਦੁਬਾਰਾ ਨਹੀਂ ਉੱਠਿਆ ਜਾਂਦਾ, ਜਿਸ ਕਾਰਨ ਉਹਨਾਂ ਦੋਨਾਂ ਜਣਿਆਂ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਬੜੀਆਂ ਖੌਫਨਾਕ ਨੇ। ਤੁਰਦੇ ਹੋਏ ਲੋਕਾਂ ਦੇ ਉੱਪਰ ਬਿਲਡਿੰਗ ਡਿੱਗੀ ਹੈ, ਯਾਨੀ ਕਿ ਤੁਰਦੇ ਹੋਏ ਲੋਕਾਂ ਨੂੰ ਮੌਤ ਆ ਗਈ, ਦੋ ਲੋਕਾਂ ਦੀ ਮੌਤ ਹੋ ਗਈ। ਦਿੱਲੀ ਦੇ ਮੰਡਾਵਲੀ ਇਲਾਕੇ ਦੇ ਵਿੱਚ ਨਿਰਮਾਣ ਅਧੀਨ ਸੀਗੀ ਬਿਲਡਿੰਗ ਇਹ, ਪਿਛਲੇ ਕਈ ਦਿਨਾਂ ਤੋਂ ਕੰਮ ਚੱਲ ਰਿਹਾ ਸੀ ਔਰ ਜਦੋਂ ਇਹ ਲੋਕ ਲੰਘ ਰਹੇ ਹੈ, ਕਾਫੀ ਰਿਹਾਇਸ਼ੀ ਇਲਾਕਾ ਜਿਹੜਾ ਉਹ ਇਹ ਦੱਸਿਆ ਜਾ ਰਿਹਾ ਮੰਡਾਵਲੀ ਇਲਾਕਾ, ਤਾਂ ਲੋਕ ਲੰਘ ਰਹੇ ਸੀ ਤਾਂ ਅਚਾਨਕ ਲੋਕਾਂ ਦੇ ਉੱਪਰ ਜਦੋਂ ਬਿਲਡਿੰਗ ਡਿੱਗਦੀ ਹੈ ਤਾਂ ਚੀਕ ਚਿਹਾੜਾ ਮਚ ਜਾਂਦਾ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਮਦਦ ਕੀਤੀ ਗਈ ਔਰ ਜਿਹੜੇ ਲੋਕ ਮਦਦ ਕਰਨ ਲਈ ਗਏ ਸੀ ਉਹਨਾਂ ਦੇ ਉੱਪਰ ਬਿਲਡਿੰਗ ਦੁਬਾਰਾ ਡਿੱਗ ਜਾਂਦੀ ਹੈ। ਫਿਰ ਉਹਨਾਂ ਦੇ ਉੱਪਰ ਇੱਕ ਮਲਬਾ ਹੋਰ ਡਿੱਗਦਾ ਹੈ, ਜਿਸ ਕਾਰਨ ਉਹ ਵੀ ਮਲਬੇ ਦੇ ਹੇਠਾਂ ਦੱਬੇ ਜਾਂਦੇ ਨੇ। ਪਰ ਕੁਝ ਨੂੰ ਕੱਢ ਕੇ ਹਸਪਤਾਲ ਲਿਜਾਇਆ ਗਿਆ, ਕੁਝ ਦਾ ਇਲਾਜ ਚੱਲ ਰਿਹਾ ਹੈ। ਤਾਂ ਦੋ ਲੋਕਾਂ ਦੀ ਤੁਹਾਨੂੰ ਦੱਸ ਦੇ ਕਿ ਮੌਤ ਹੋ ਚੁੱਕੀ ਹੈ। ਬੜਾ ਹੀ ਭਿਆਨਕ ਹਾਦਸਾ ਵਾਪਰਿਆ ਹੈ। ਰਾਹ ਤੁਰੇ ਜਾਂਦੇ ਹੋਏ ਲੋਕਾਂ ਨੂੰ ਮੌਤ ਆ ਗਈ ਹੈ, ਇਹ ਕਹਿਣ ਦੇ ਵਿੱਚ ਕੋਈ ਅਣਕਥਨੀ ਨਹੀਂ ਹੋਏਗੀ, ਕਿਉਂਕਿ ਰਾਹ ਜਾਂਦੇ ਹੋਏ ਲੋਕਾਂ ਦੇ ਉੱਪਰ ਜਦੋਂ ਬਿਲਡਿੰਗ ਡਿੱਗਦੀ ਹੈ ਤਾਂ ਬੜਾ ਭਿਆਨਕ ਤੇ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਦਾ ਹੈ। ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਹੀ ਸਕਦੇ ਹੋ, ਜਦੋਂ ਬਿਲਡਿੰਗ ਡਿੱਗੀ ਤਾਂ ਉਹਦੇ ਵਿੱਚ ਬੰਦੇ ਵੀ ਹੈ, ਔਰਤਾਂ ਵੀ ਹੈ। ਭੱਜ ਕੇ ਆਪਣੀ ਉਹਨਾਂ ਦੇ ਵੱਲੋਂ ਜਾਨ ਬਚਾਈ ਗਈ ਔਰ ਬੰਦਿਆਂ ਨੂੰ ਚੁੱਕਣ ਦੇ ਵਾਸਤੇ ਜਦੋਂ ਹੋਰ ਬੰਦੇ ਜਾਂਦੇ ਨੇ ਤੇ ਉਤੋਂ ਉਹਨਾਂ ਦੇ ਉੱਪਰ ਹੋਰ ਮਲਬਾ ਜਿਹੜਾ ਆ ਉਹ ਡਿੱਗ ਜਾਂਦਾ ਹੈ। ਦੇਖੋ ਤੁਸੀਂ, ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਹੁਤ ਭਿਆਨਕ ਤਸਵੀਰਾਂ ਨੇ। ਦੋ ਲੋਕਾਂ ਦੀ ਮੌਤ ਜਿਹੜੀ ਹੈ ਇਸ ਦੇ ਵਿੱਚ ਹੋ ਚੁੱਕੀ ਹੈ ਤੇ ਕਈ ਲੋਕ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇ, ਜ਼ਖਮੀ ਨੇ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਕਿਉਂਕਿ ਉਹਨਾਂ ਦੇ ਉੱਪਰ ਸਿਰ ਦੇ ਉੱਪਰ ਜਦੋਂ ਮਲਬਾ ਡਿੱਗਦਾ, ਆਪਣੇ ਧਿਆਨ ਉਹ ਤੁਰੇ ਜਾ ਰਹੇ ਸੀ। ਤਾਂ ਦਿੱਲੀ ਦੇ ਮੰਡਾਵਲੀ ਇਲਾਕੇ ਦੇ ਵਿੱਚ ਇਹ ਖੌਫਨਾਕ ਘਟਨਾ ਜਿਹੜੀ ਉਹ ਵਾਪਰੀ ਹੈ।